ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨਾਲ ਸਾਂਝ ਪਾਉਣ ਲੱਗੇ ਹਾਂ ਦੀਵਾਨ ਟੋਡਰ ਮੱਲ ਜੀ ਦੇ ਇਤਿਹਾਸ ਦੀ ਤੇ ਉਹਨਾਂ ਦੀ ਬਣਾਈ ਹੋਈ ਜਹਾਜੀ ਹਵੇਲੀ ਦੀ, ਕਿਉਂਕਿ ਇਸ ਦਾ ਜਿਹੜਾ ਬਾਹਰੋਂ ਹਵੇਲੀ ਦਾ ਡਿਜ਼ਾਈਨ ਸੀ, ਉਹ ਇੱਕ ਸਮੁੰਦਰੀ ਜਹਾਜ਼ ਵਰਗਾ ਸੀ। ਤਕਰੀਬਨ ਸਾਢੇ ਤਿੰਨ ਸੌ ਸਾਲ ਪੁਰਾਣੀ ਇਹ ਹਵੇਲੀ, ਜਿਸ ਦੀਆਂ ਬਹੁਤ ਵੱਡੀਆਂ ਵੱਡੀਆਂ ਤੇ ਚੌੜੀਆਂ ਕੰਧਾਂ ਹਨ, ਇਸ ਦੇ ਵੱਡੇ ਵੱਡੇ ਚੌੜੇ ਥੰਮ੍ਹ ਹਨ। ਇਹ ਇਸ ਹਵੇਲੀ ਦੀ ਮਜ਼ਬੂਤੀ ਹੈ ਤੇ ਤਾਂ ਹੀ ਇੰਨੇ ਲੰਬੇ ਸਮੇਂ ਤੋਂ ਇਹ ਖੜ੍ਹੀ ਹੈ। ਦੀਵਾਨ ਟੋਡਰ ਮੱਲ ਜੀ ਦਾ ਜਨਮ ਪਿੰਡ ਕਾਕੜਾਂ ਨੇੜੇ ਭਵਾਨੀਗੜ੍ਹ ਵਿਖੇ ਹੋਇਆ ਸੀ। ਔਰੰਗਜ਼ੇਬ ਦੇ ਪਿਤਾ ਸ਼ਾਹਜਹਾਨ ਦੇ ਸਮੇਂ ਇਹਨਾਂ ਨੂੰ ਰਾਏ ਦਾ ਖਿਤਾਬ ਮਿਲਿਆ ਹੋਇਆ ਸੀ। ਇਹਨਾਂ ਕੋਲ ਸੌ ਘੋੜਸਵਾਰ ਤੇ ਦੋ ਸੌ ਪਿਆਦਾ ਪੈਦਲ ਫੌਜੀਆਂ ਦੀ ਫੌਜ ਸੀ। ਇਹ ਤਾਕਤ ਹੌਲੀ-ਹੌਲੀ ਕਰਕੇ ਵੱਧਦੀ ਗਈ ਤੇ ਦੋ ਹਜ਼ਾਰ ਘੋੜਸਵਾਰ ਤੇ ਚਾਰ ਹਜ਼ਾਰ ਪਿਆਦਾ ਫੌਜ ਤੱਕ ਪਹੁੰਚ ਗਏ। ਸਰਹੰਦ, ਦੀਪਾਲਪੁਰ, ਜਲੰਧਰ, ਸੁਲਤਾਨਪੁਰ, ਇਹਨਾਂ ਸੂਬਿਆਂ ਦਾ ਕੰਟਰੋਲ ਸੀ ਇਹਨਾਂ ਦੇ ਕੋਲ। ਉਸ ਸਮੇਂ ਇਹਨਾਂ ਦੀ ਆਮਦਨ ਪੰਜਾਹ ਲੱਖ ਰੁਪਏ ਸਾਲਾਨਾ ਸੀ। ਨੌਕਰੀ ਇਹ ਭਾਵੇਂ ਮੁਗਲ ਦਰਬਾਰ ਦੀ ਕਰਦੇ ਸਨ, ਪਰ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਵੱਡੇ ਸੇਵਕ ਸਨ। ਔਰੰਗਜ਼ੇਬ ਦੇ ਸਮੇਂ ਟੋਡਰ ਮੱਲ ਜੀ ਨੇ ਰਿਟਾਇਰਮੈਂਟ ਲੈ ਲਈ ਸੀ, ਪਰ ਰਿਹਾਇਸ਼ ਉਹਨਾਂ ਦੀ ਇਸ ਹਵੇਲੀ ਦੇ ਵਿੱਚ ਹੀ ਸੀ। ਮੇਨ ਟੋਡਰ ਮੱਲ ਜੀ ਦਾ ਇਤਿਹਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਵਜ਼ੀਰ ਖਾਨ ਨੇ ਸੂਬਾ ਸਰਹੰਦ ਜਦੋਂ ਵਜ਼ੀਰ ਖਾਨ ਸੂਬਾ ਸਰਹੰਦ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰਕੇ, ਇੱਥੇ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਉਹਨਾਂ ਦੇ ਸਰੀਰ ਲਾਸ਼ਾਂ ਨੂੰ ਨਦੀ ਦੇ ਕਿਨਾਰੇ ਪਿੱਛੇ ਸੁੱਟ ਦਿੱਤੀਆਂ ਸਨ ਤੇ ਹੁਕਮ ਜਾਰੀ ਕਰ ਦਿੱਤਾ ਸੀ ਕਿ ਇਹਨਾਂ ਦਾ ਸੰਸਕਾਰ ਕੋਈ ਮੁਗਲ ਸਲਤਨਤ ਦੀ ਜ਼ਮੀਨ ਤੇ ਨਹੀਂ ਕਰ ਸਕਦਾ। ਜਦੋਂ ਟੋਡਰ ਮੱਲ ਜੀ ਹੋਰਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਆਉਂਦੇ ਹਨ। ਉਹਨਾਂ ਨੇ ਆਣ ਕੇ ਕਿਹਾ ਕਿ ਕੋਈ ਰਾਹ ਹੋਵੇ। ਉਸ ਵੇਲੇ ਕਿਹਾ ਗਿਆ ਕਿ ਜ਼ਮੀਨ ਮੁੱਲ ਖਰੀਦਣੀ ਪੈਣੀ ਹੈ। ਜ਼ਮੀਨ ਮੁੱਲ ਖਰੀਦਣ ਦੀ ਗੱਲ ਚੱਲੀ ਤਾਂ ਮੋਹਰਾਂ ਦੇ ਨਾਲ ਖਰੀਦਣੀ ਪਵੇਗੀ। ਮੋਹਰ ਸੋਨੇ ਦਾ ਸਿੱਕਾ ਸੀ। ਇੱਕ ਤਾਂ ਹੁੰਦਾ ਸਿੱਕੇ ਵਿਛਾ ਕੇ ਤੇ ਇੱਕ ਹੁੰਦਾ ਸਿੱਕੇ ਖੜ੍ਹੇ ਕਰਨੇ। ਸਿੱਕੇ ਖੜ੍ਹੇ ਕਰ ਕਰਕੇ ਜੋੜ ਜੋੜ ਕੇ ਉਸ ਵੇਲੇ ਅਠੱਤਰ ਹਜ਼ਾਰ ਮੋਹਰਾਂ ਲੱਗੀਆਂ ਸਨ ਸੋਨੇ ਦੀਆਂ। ਆਮ ਲੋਕਾਂ ਕੋਲ ਉਸ ਵੇਲੇ ਇੱਕ ਮੋਹਰ ਵੀ ਨਹੀਂ ਹੁੰਦੀ ਸੀ। ਉਸ ਵੇਲੇ ਉਹਨਾਂ ਦੀ ਅਮੀਰੀ ਦੇਖ ਲਈਏ ਜਾਂ ਗੁਰੂ ਜੀ ਦੇ ਪਿਆਰ ਲਈ ਅਮੀਰੀ ਛੱਡਣ ਦੀ ਭਾਵਨਾ ਦੇਖ ਲਈਏ, ਗੁਰੂ ਪੁੱਤਰਾਂ ਦੇ ਸਰੀਰ ਦਾ ਸੰਸਕਾਰ ਜ਼ਰੂਰ ਹੋਣਾ ਚਾਹੀਦਾ ਹੈ, ਚਾਹੇ ਮੇਰੀ ਸਾਰੀ ਉਮਰ ਦੀ ਕਮਾਈ ਲੱਗ ਜਾਵੇ। ਅਠੱਤਰ ਹਜ਼ਾਰ ਮੋਹਰਾਂ ਦੀ ਅੱਜ ਦੀ ਕੀਮਤ ਦੋ ਅਰਬ ਪੰਜਾਹ ਕਰੋੜ ਰੁਪਏ ਬਣਦੀ ਹੈ। ਸੰਸਕਾਰ ਕਰਨ ਲਈ ਦੋ ਅਰਬ ਪੰਜਾਹ ਕਰੋੜ ਦੀ ਜ਼ਮੀਨ ਲੈਣਾ ਕੋਈ ਖਾਲਾ ਜੀ ਦਾ ਵਾੜਾ ਹੈ।
ਕੋਈ ਗੁਰੂ ਜੀ ਨੂੰ ਇੰਨਾ ਪਿਆਰ ਕਰਨ ਵਾਲਾ ਸ਼ਾਇਦ ਅੱਜ ਦੇ ਸਮੇਂ ਦੇ ਵਿੱਚ ਤਾਂ ਲੱਭੇ ਹੀ ਨਾ। ਇਹ ਉਹਨਾਂ ਦੀ ਹਵੇਲੀ ਆ ਦੀਵਾਨ ਟੋਡਰ ਮੱਲ ਜੀ ਦੀ, ਜੋ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ। ਇਸ ਦੇ ਦੋ ਪੋਰਸ਼ਨ ਸਨ, ਜਿਨ੍ਹਾਂ ਵਿੱਚ ਇੱਕ ਪਿਛਲਾ ਪੋਰਸ਼ਨ ਦਾ ਕਾਫੀ ਹਿੱਸਾ ਅੱਜ ਵੀ ਮੌਜੂਦ ਆ ਤੇ ਇੱਕ ਪੋਰਸ਼ਨ ਅੱਗੇ ਸੀ। ਇਸ ਦੀਆਂ ਦੱਸਦੇ ਆ ਕਿ ਤਿੰਨ ਮੰਜ਼ਲਾਂ ਉੱਪਰ ਤੇ ਇੱਕ ਮੰਜ਼ਲ ਥੱਲੇ ਸੀ। ਅਗਲੇ ਪੋਰਸ਼ਨ ਵਿੱਚ ਤਾਂ ਬਹੁਤ ਥੋੜ੍ਹਾ ਜਿਹਾ ਹਿੱਸਾ ਹੀ ਰਹਿ ਗਿਆ ਹੈ। ਹੁਣ ਮੌਜੂਦਾ ਸਮੇਂ ਦੇ ਵਿੱਚ ਇਸ ਹਵੇਲੀ ਨੂੰ ਦੁਬਾਰਾ ਤਿਆਰ ਕਰਨ ਤੇ ਸਾਂਭ ਸੰਭਾਲ ਦੀਆਂ ਸੇਵਾਵਾਂ ਚੱਲ ਰਹੀਆਂ ਹਨ। ਵੱਖ-ਵੱਖ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇਹ ਹਵੇਲੀ, ਜਿਸ ਤਰ੍ਹਾਂ ਉੱਨੀ ਸੌ ਬਾਰਾਂ ਦੇ ਵਿੱਚ, ਉੱਨੀ ਸੌ ਬਹੱਤਰ, ਦੋ ਹਜ਼ਾਰ ਚੌਵੀ, ਇਹ ਵੱਖ-ਵੱਖ ਤਸਵੀਰਾਂ ਨੇ ਕਿ ਇਸ ਸੰਨ ਦੇ ਵਿੱਚ ਇਸ ਤਰ੍ਹਾਂ ਦੀ ਹਵੇਲੀ ਸੀ ਤੇ ਹੁਣ ਦੁਬਾਰਾ ਤਿਆਰ ਕਰਨ ਤੋਂ ਬਾਅਦ ਇਹ ਹਵੇਲੀ ਇਸ ਤਰ੍ਹਾਂ ਦੀ ਨਜ਼ਰ ਆਵੇਗੀ। ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।